ਪੰਜਾਬ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਕਾਫੀ ਕੋਹਰਾ ਜਿਹੜਾ ਇਹ ਦੇਖਣ ਨੂੰ ਮਿਲਦਾ ਹੈ। ਸਵੇਰੇ ਤੜਕਸਾਰ ਕਈ ਐਕਸੀਡੈਂਟ ਦੀਆਂ ਖਬਰਾਂ ਸਾਹਮਣੇ ਆਉਂਦੀਆਂ। ਤਾਜ਼ਾ ਮਾਮਲਾ ਜਿਹੜਾ ਹੈ Ludhiana ਦੇ ਦੋਰਾਹਾ ਤੋਂ ਸਾਹਮਣੇ ਆਇਆ, ਜਿੱਥੇ ਇੱਕ ਗੱਡੀ ਦੇ ਵਿੱਚ ਚਾਰ ਲੋਕ ਸਵਾਰ ਹੁੰਦੇ ਨੇ। ਇਸ ਗੱਡੀ ਦੇ ਵਿੱਚ ਚਾਰ ਜਣੇ ਸਵਾਰ, ਜਦੋਂ ਗੱਡੀ ਅਚਾਨਕ ਹੀ ਡਿਵਾਈਡਰ ਦੇ ਨਾਲ ਟਕਰਾ ਜਾਂਦੀ ਹੈ, ਕਿਉਂਕਿ ਧੁੰਦ ਦਾ ਕਹਿਰ ਹੈ ਜਿਹੜਾ ਉਹ ਬਹੁਤ ਜ਼ਿਆਦਾ ਦੇਖਣ ਨੂੰ ਮਿਲਿਆ। ਨਹਿਰ ਦੇ ਪੁਲ ਦੇ ਉੱਪਰ ਜਿਹੜਾ ਇਹ ਗੱਡੀ ਜਾ ਰਹੀ ਸੀਗੀ, ਤਾਂ National Highway ਤੋਂ ਜਦੋਂ ਇਹ ਗੱਡੀ ਤੇਜ਼ ਰਫ਼ਤਾਰ 'ਚ ਸੀਗੀ, ਪਰ ਦੱਸ ਦਈਏ ਕਿ ਧੁੰਦ ਦਾ ਕੋਹਰਾ ਇੰਨਾ ਜ਼ਿਆਦਾ ਸੀਗਾ ਕਿ ਡਿਵਾਈਡਰ ਦੇ ਨਾਲ ਗੱਡੀ ਟਕਰਾਉਣ ਦੇ ਕਾਰਨ ਗੱਡੀ ਪਲਟ ਜਾਂਦੀ ਹੈ ਔਰ ਇਸ ਦੇ ਵਿੱਚ ਚਾਰ ਜਣੇ ਨੇ ਜੋ ਜ਼ਖਮੀ ਹੋ ਗਏ ਨੇ। ਉਹਨਾਂ ਨੂੰ ਮੌਕੇ ਤੇ ਹੀ ਜਿਹੜਾ ਇਹ ਸਿਵਲ ਹਸਪੀਟਲ ਪਹੁੰਚਾਇਆ ਗਿਆ। ਸੜਕ ਸੁਰੱਖਿਆ ਫੋਰਸ ਦੀ ਟੀਮ ਵੀ ਉੱਥੇ ਪਹੁੰਚੀ ਹੈ ਔਰ ਦੱਸ ਦਈਏ ਕਿ ਲਗਾਤਾਰ ਕਈ ਇਦਾਂ ਦੇ ਹਾਦਸੇ ਜਿਹੜੇ ਨੇ ਸਾਹਮਣੇ ਆ ਰਹੇ ਨੇ, ਜੋ ਲਗਾਤਾਰ ਪੰਜਾਬ ਦੇ ਵਿੱਚ ਧੁੰਦ ਦੇ ਕਾਰਨ ਕਾਫੀ ਕੋਹਰਾ ਹੋ ਰਿਹਾ।
ਕਿੱਦਾਂ ਵਾਪਰਿਆ ਜੀ ਜਿਹੜਾ ਘਟਨਾ?
ਇਹ ਨਾ ਜੀ ਸਵੇਰੇ 6:30 ਵਜੇ ਦੇ ਕਰੀਬ ਅਸੀਂ ਮੋਨਪੁਰ ਲਾਗੇ ਖੜੇ ਸੀਗੇ ਜੀ। ਸਾਨੂੰ ਇੱਕ 112 ਤੋਂ ਮੈਸੇਜ ਆਇਆ ਜੀ ਕੰਟਰੋਲ ਰੂਮ ਤੋਂ ਕਿ ਜਿਹੜੀ ਇੱਕ ਅਮੇਜ ਗੱਡੀ ਹੈ ਜੀ, ਦੋਰਾਹੇ ਲਾਗੇ ਰਵੈਲਟਨ ਰਿਸੋਰਟ ਹੈ ਜੀ, ਉਹਦੇ ਲਾਗੇ ਵੀ ਫੁੱਟਪਾਥ 'ਚ ਲੱਗਣ ਕਾਰਨ ਪਲਟ ਗਈ। ਜਦੋਂ ਐਸਐਸਐਫ ਟੀਮ ਉੱਥੇ ਮੌਕੇ ਤੇ ਪਹੁੰਚੀ ਜੀ, ਪਹੁੰਚਣ ਤੋਂ ਪਹਿਲਾਂ ਹੀ ਸਾਡੇ ਜਿਹੜੇ ਚਾਰ ਬੰਦੇ ਵਿੱਚ ਸਵਾਰ ਸੀਗੇ, ਦਿੱਲੀ ਤੋਂ ਆਏ ਸੀਗੇ ਤੇ ਇਹਨਾਂ ਦੀ ਗੱਡੀ ਇੰਨੀ ਜ਼ੋਰ ਨਾਲ ਵਿੱਚ ਫੁੱਟਪਾਥ 'ਚ ਵੱਜੀ ਤੇ ਪਲਟ ਗਈ। ਪਲਟਣ ਤੋਂ ਬਾਅਦ ਉਹ ਪਬਲਿਕ ਨੇ ਸਾਡੇ ਜਾਣ ਤੋਂ ਪਹਿਲਾਂ ਕੱਢ ਲਏ ਸੀਗੇ ਜੀ ਵਿੱਚੋਂ ਤੇ ਐਂਬੂਲੈਂਸ ਰਾਹੀਂ ਸਾਹਨੇਵਾਲ ਹਸਪੀਟਲ ਪਹੁੰਚਾਤੇ ਸੀਗੇ। ਸੱਟਾਂ ਫੇਟਾਂ ਉਹਨਾਂ ਦੇ ਮਾਮੂਲੀ ਨੇ ਜੀ, ਵੀ ਗੁੱਝੀਆਂ ਸੱਟਾਂ ਲੱਗੀਆਂ ਨੇ। ਸਾਡੇ ਉਹਨਾਂ ਦੇ ਫੋਨ ਤੇ ਸੰਪਰਕ ਹੋਇਆ ਤੇ ਉਹ ਰਹਿਣ ਵਾਲੇ ਨੇ ਜੀ ਭਣੂਕੇ ਪਿੰਡ ਪੈਂਦਾ, ਭੈਣੂਕੇ, ਕਪੂਰਥਲੇ ਜ਼ਿਲ੍ਹੇ ਦੇ ਵਿੱਚ, ਜਿਹੜੇ ਦਿੱਲੀ ਤੋਂ ਆ ਰਹੇ ਸੀ ਜੀ। ਤੇ ਉਹਨਾਂ ਨੇ ਪਹਿਲਾਂ 10 ਮਿੰਟ ਪਹਿਲਾਂ ਕਿਤੇ ਚਾਹ ਵੀ ਪੀਤੀ ਆ ਹੋਟਲ ਤੇ। ਉਹ ਕਹਿੰਦੇ ਵੀ ਧੁੰਦ ਦਾ ਕੋਈ ਪਰੋਲਾ ਜਿਹਾ ਆਇਆ ਵੀ ਉਹ ਆਉਣ ਕਾਰਨ ਵੀ ਡਰਾਈਵਰ ਨੂੰ ਦਿਖਿਆ ਨਹੀਂ ਜੀ ਅੱਗੇ, ਗੱਡੀ ਬੇਕੰਟਰੋਲ ਹੋ ਕੇ ਉਹਦੇ ਵਿੱਚ ਵੱਜੀ, ਗੱਡੀ ਪੂਰੀ ਤਰ੍ਹਾਂ ਖਤਮ ਹੋ ਗਈ ਜੀ। ਜਿਹੜਾ ਅਸੀਂ ਉੱਥੇ ਗੱਡੀ ਨੂੰ ਸਾਈਡ ਤੇ ਕਰਾ ਕੇ ਰੋਡ ਕਲੀਅਰ ਕਰਵਾ ਕੇ ਆਏ ਜੀ ਹੁਣ।
ਕਾਰਨ ਕੀ ਮੰਨਦੇ, ਸਪੀਡ ਜ਼ਿਆਦਾ ਸੀ?
ਇਹ ਸਪੀਡ ਨਹੀਂ ਜੀ, ਧੁੰਦ ਬਹੁਤ ਪੈ ਰਹੀ ਹੈ ਜੀ। ਧੁੰਦ ਦਾ ਹੀ ਕਾਰਨ ਕਹਿ ਸਕਦੇ ਹਾਂ ਆਪਾਂ ਵੀ ਧੁੰਦ ਦੇ ਕਾਰਨ ਇਹ ਗੱਡੀ ਇਹ ਨੁਕਸਾਨ ਹੋਇਆ। ਨਹੀਂ ਤਾਂ ਜਿਵੇਂ ਚਾਹ ਪੀ ਕੇ ਚੱਲੇ ਸੀ, ਹਾਲੇ ਤਾਂ ਕੋਈ ਨੀਂਦ ਵੀ ਨਹੀਂ ਕਹਿ ਸਕਦੇ ਉਹਨਾਂ ਨੂੰ ਆਪਾਂ ਵੀ ਨੀਂਦ ਆਈ ਹੈ।
ਆਮ ਪਬਲਿਕ ਨੂੰ ਮੈਸੇਜ ਦੇਣਾ?
ਪਬਲਿਕ ਨੂੰ ਤਾਂ ਇਹੀ ਹੈ ਜੀ, ਆਪਣੀ ਸਪੀਡ ਲਿਮਟ 'ਚ ਚਲਾਓ। ਧੁੰਦ ਦੇ ਦਿਨ ਚੱਲ ਰਹੇ ਨੇ, ਬਹੁਤ ਬਹੁਤ ਧੁੰਦ ਪੈ ਰਹੀ ਹੈ ਜੀ ਰੋਜ਼, ਤੇ ਸਪੀਡ ਲਿਮਟ 'ਚ ਰੱਖੋ। ਇੰਡੀਕੇਟਰ, ਰਿਫਲੈਕਟਰ, ਰੋਡ ਦੇ ਉੱਪਰ ਗੱਡੀਆਂ ਖਰਾਬ ਹੁੰਦੀਆਂ ਨੇ, ਉਹਨਾਂ ਨੂੰ ਜਲਦੀ ਥੱਲੇ ਉਤਾਰੋ, ਉਹਨਾਂ ਦੇ ਮਗਰ ਕੋਈ ਸੇਫਟੀ ਕੋਨਾਂ ਵਗੈਰਾ ਲਾਓ। ਆਪਣੀਆਂ ਰਾਤ ਨੂੰ ਕੋਈ ਟਾਰਚਾਂ ਰੱਖੋ ਮਗਰ, ਉਨੀ ਦੇਰ ਟਾਰਚ ਮਾਰੋ ਜਿੰਨੀ ਦੇਰ ਰੋਡ ਕਲੀਅਰ ਨਹੀਂ ਹੁੰਦਾ ਜੀ, ਵੀ ਨਹੀਂ ਤਾਂ ਕੋਈ ਨਾ ਕੋਈ ਹਾਦਸਾ ਹੋਣ ਦਾ ਖਤਰਾ ਰਹਿੰਦਾ।